ਮੇਰੇ ਬਾਪੂ ਜੀ ਅਠਾਸੀ ਚ ਕਤਲ ਹੋ ਗਿਆ ਸੀ ਉਹਨਾਂ ਦਾ।
ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਮੈਂ ਪੁਲਿਸ 'ਚ ਭਰਤੀ ਹੋਇਆ ਪੀਏਬੀ 'ਚ।
ਹੂੰ।
ਉਹ ਤੋਂ ਬਾਅਦ ਜ਼ਿਲ੍ਹਾ ਕਮਾਂਡੋ ਪੁਲਿਸ 'ਚ ਗਿਆ, ਫਿਰ ਕਮਾਂਡੋ ਤੋਂ ਬਾਅਦ ਜ਼ਿਲ੍ਹਾ ਪੁਲਿਸ 'ਚ ਵੀ ਗਿਆ।
ਅੱਛਾ ਜੀ।
ਉੱਥੇ ਮੇਰੇ ਤੇ ਝੂਠਾ ਮੁਕੱਦਮਾ ਹੋਇਆ।
ਹੂੰ।
ਉਹ ਤੋਂ ਬਾਅਦ ਫਿਰ ਮੇਰਾ ਮਨ ਨਹੀਂ ਕੀਤਾ ਵੀ ਨੌਕਰੀ ਕਰਨੀ ਹੈ। ਸਾਗ ਮੱਕੀ ਦੀ ਰੋਟੀ, ਉਹ ਤੋਂ ਬਾਅਦ ਆਲੂ ਵਾਲਾ ਪਰੌਂਠਾ, ਰਾਜਮਾ ਚੌਲ, ਕੜੀ ਚੌਲ ਤੇ ਦਾਲ, ਸਿੰਪਲ ਰੋਟੀ।
ਹਾਂਜੀ। ਹੂੰ। ਹੂੰ।
ਸੇਮ ਘਰ ਦਾ ਟੇਸਟ ਆ, ਕੋਈ ਬਾਹਰਲਾ ਇਹਦੇ ਚ ਕੈਮੀਕਲ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ ਇਹਦੇ ਚ।
ਹੂੰ ਹੂੰ। ਕਿਆ ਬਾਤ ਹੈ ਜੀ। ਤੇ ਮੈਂ ਕਿਹਾ ਕਿੰਨੇ ਕੁ ਵਜੇ ਉੱਠ ਜਾਂਦੇ ਹੋ ਸਵੇਰੇ ਸਾਰੀ ਤਿਆਰੀ ਕਰਨ ਵਾਸਤੇ?
ਹਾਂਜੀ। ਸਵੇਰੇ ਕੁਛ ਰਾਤ ਨੂੰ ਤਿਆਰੀ ਕਰ ਲਈਦੀ ਆ, ਬਾਕੀ ਰਹਿੰਦੀ ਖੁੰਦੀ ਫਿਰ ਸਵੇਰੇ ਤਿਆਰੀ ਕਰ।
ਸਾਡੇ ਨਾਲ ਬਾਈ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਵਾਸਤੇ। ਤੁਸੀਂ ਕਾਫੀ ਬਿਜ਼ੀ ਸੀਗੇ, ਫਿਰ ਵੀ ਟਾਈਮ ਦਿੱਤਾ। ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਕਾਰਟ ਬਣਾਉਣ ਦਾ ਜੈਨ ਗੱਡੀ ਤੋਂ ਕਿਵੇਂ ਆਈਡੀਆ ਆਇਆ?
ਇਹ ਜੀ ਦੇਖੋ ਦੇਖੀ ਜਿੱਦਾਂ ਲੋਕੀ ਬਹੁਤ ਇੱਧਰ ਲੁਧਿਆਣੇ ਰੋਡ ਦੇ ਉੱਤੇ ਬਹੁਤ ਬ- ਹੈਗੀਆਂ ਗੱਡੀਆਂ ਖੜੀਆਂ, ਸਾਗ ਮੱਕੀ ਦੀ ਰੋਟੀ, ਹੋਰ ਆਪਣਾ ਦੇਸੀ ਪੰਜਾਬੀ ਖਾਣਾ ਜਿਹੜਾ, ਉਹ ਤੋਂ ਮੈਨੂੰ ਇਹ ਦੇਖ ਕੇ, ਬਾਕੀ ਮੇਰਾ ਕਿੱਤਾ ਸੀ ਇਹ, ਮੈਂ ਕਰਦਾ ਰਿਹਾ ਇਹ।
ਹੂੰ। ਹੂੰ। ਹਾਂਜੀ। ਹੂੰ। ਕੁਕਿੰਗ ਦਾ ਸ਼ੌਂਕ ਯਾਨੀ ਕਿ ਸ਼ੁਰੂ ਤੋਂ ਹੈਗਾ ਨਾ?
ਸ਼ੌਂਕ ਹੈ, ਸ਼ੌਂਕ ਹੈ।
ਤੇ ਸਭ ਤੋਂ ਪਹਿਲਾਂ ਜੇ ਤੁਸੀਂ ਆਪਾਂ ਗੱਲ ਕਰ ਲਈ ਜਰਨੀ ਤੁਹਾਡੀ ਜ਼ਿੰਦਗੀ ਦੀ, ਜਿਹੜੀ ਸਫ਼ਰ ਆ ਕਿਵੇਂ ਸ਼ੁਰੂ ਹੋਇਆ?
ਜ਼ਿੰਦਗੀ ਦਾ ਸਫ਼ਰ ਜੀ, ਮੈਨੂੰ ਮੇਰੀ ਉਮਰ ਪੰਜਾਹ ਤੇ ਨੌ ਹੋ ਗਏ ਨੇ, ਉਨਾਹਠ ਸਾਲ।
ਅੱਛਾ ਜੀ। ਸੱਠ ਘੱਟ ਇੱਕ ਹੋ ਗਿਆ। ਹਾਂ, ਉਨਾਹਠ ਸਾਲ।
ਹਾਂ, ਤੇ ਮੈਨੂੰ ਤਕਰੀਬਨ ਬਹੁਤ ਚਿਰ ਹੋ ਗਿਆ ਮੇਰੇ ਸਿਰ ਤੇ ਬੋਝ ਪਏ ਨੂੰ।
ਹਾਂ। ਹੂੰ।
ਮੇਰੇ ਬਾਪੂ ਜੀ ਅਠਾਸੀ ਚ ਕਤਲ ਹੋ ਗਿਆ ਸੀ ਉਹਨਾਂ ਦਾ।
ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਮੈਂ ਪੁਲਿਸ 'ਚ ਭਰਤੀ ਹੋਇਆ ਪੀਏਬੀ 'ਚ।
ਹੂੰ।
ਉਹ ਤੋਂ ਬਾਅਦ ਜ਼ਿਲ੍ਹਾ ਕਮਾਂਡੋ ਪੁਲਿਸ 'ਚ ਗਿਆ, ਫਿਰ ਕਮਾਂਡੋ ਤੋਂ ਬਾਅਦ ਜ਼ਿਲ੍ਹਾ ਪੁਲਿਸ 'ਚ ਵੀ ਗਿਆ।
ਅੱਛਾ ਜੀ।
ਉੱਥੇ ਮੇਰੇ ਤੇ ਝੂਠਾ ਮੁਕੱਦਮਾ ਹੋਇਆ।
ਹੂੰ।
ਉਹ ਤੋਂ ਬਾਅਦ ਫਿਰ ਮੇਰਾ ਮਨ ਨਹੀਂ ਕੀਤਾ ਵੀ ਨੌਕਰੀ ਕਰਨੀ ਆ, ਮੈਂ ਛੱਡਿਆ ਤੇ ਕੇਸ ਮੇਰੇ ਹੱਕ 'ਚ ਹੋ ਗਿਆ, ਮੈਂ ਜਿੱਤ ਗਿਆ, ਮੈਂ ਫਿਰ ਵੀ ਨਹੀਂ ਗਿਆ।
ਠੀਕ। ਅੱਛਾ ਜੀ। ਯਾਨੀ ਕਿ ਕੇਸ ਹੱਥ 'ਤੇ ਹੋ ਗਿਆ, ਸਾਰਾ ਕੁਝ ਜਿੱਤ ਗਏ ਆਪਾਂ, ਪਰ ਫਿਰ ਵੀ ਮ, ਪਰਤੇ ਨਹੀਂ, ਵਾਪਸ ਨਹੀਂ ਮੁੜੇ ਹਨਾ।
ਫਿਰ ਵੀ ਨਹੀਂ ਕੀਤੀ ਨੌਕਰੀ, ਨਹੀਂ ਗਏ ਮੈਂ।
ਹੂੰ।
ਫਿਰ ਮੈਂ ਦੁਬਈ ਚਲੇ ਗਿਆ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ।
ਠੀਕ ਹੈ ਜੀ। ਦੋ ਹਜ਼ਾਰ।
ਉਹ ਤੋਂ ਬਾਅਦ ਮੈਂ ਉੱਥੇ ਦਸ ਬਾਰਾਂ ਸਾਲ ਕੀਤਾ ਕੰਮ ਇਹ, ਤੇ ਉਹ ਤੋਂ ਬਾਅਦ ਫਿਰ ਹੁਣ ਇੱਥੇ ਆ ਕੇ ਕੰਮ ਇਹ ਸ਼ੁਰੂ ਕਰ ਲਿਆ ਜੀ।
ਹੂੰ। ਤੇ ਹੁਣ ਇੱਥੇ ਆਪਣੇ ਕੋਲ ਕੀ ਕੁਛ ਹੁੰਦਾ ਹੈ ਜੇ ਆਪਾਂ ਗੱਲ ਕਰ?
ਮੇਰੇ ਕੋਲ ਇੱਥੇ ਜੀ ਸਾਗ ਮੱਕੀ ਦੀ ਰੋਟੀ, ਉਹ ਤੋਂ ਬਾਅਦ ਆਲੂ ਵਾਲਾ ਪਰੌਂਠਾ, ਰਾਜਮਾ ਚੌਲ, ਕੜੀ ਚੌਲ ਤੇ ਦਾਲ, ਸਿੰਪਲ ਰੋਟੀ, ਇਹ ਹੁੰਦੇ ਜੀ।
ਹਾਂਜੀ। ਹੂੰ। ਹੂੰ।
ਛੋਲੇ ਪੂਰੀ ਵੀ ਹੁੰਦੇ ਆ। ਜੋ ਗਾਹਕ ਮੰਗ ਲਵੇ ਸਾਰਾ ਉਹਨੂੰ ਦੇਣਾ।
ਇਹ ਸਾਰਾ ਸਾਰਾ ਕੁਝ, ਤੇ ਇਹ ਸਾਰਾ ਕੁਝ ਯਾਨੀ ਕਿ ਆਪ ਹੀ ਬਣਾਉਂਦੇ ਹੋ ਜੀ ਗੱਲ ਕਰ ਆਪਾਂ?
ਹਾਂ, ਮੈਂ ਦਾਲਾਂ ਸਬਜ਼ੀਆਂ ਮੈਂ ਆਪ ਬਣਾਉਣੀਆਂ ਜੀ।
ਹੂੰ।
ਜਿਹੜੀ ਮੱਕੀ ਦੀ ਰੋਟੀ ਆ ਉਹ ਮੇਰੀ ਵਾਈਫ ਨੇ ਬਣਾਉਣੀ ਆ।
ਅੱਛਾ ਜੀ।
ਹਾਂਜੀ,
ਤੇ ਮੈਨੂੰ ਇੱਕ ਵਾਰੀ ਦਾਲਾਂ ਸਬਜ਼ੀਆਂ ਵਿਖਾਓਗੇ, ਕਿਉਂਕਿ ਕਾਫੀ ਨਾ ਅ, ਸੋਹਣਾ ਜਿਹਾ ਸੈਟਅਪ ਲਾਇਆ ਹੋਇਆ।
ਦੇਖੋ
ਤੇ ਔਰ ਇਹ ਕੀ ਚੀਜ਼ ਹੈ ਜੀ?
ਦੇਖੋ ਜੀ, ਇਹ ਇਹ ਰਾਜਮਾ ਹੈ ਜੀ।
ਇਹ ਕਿਹੜੇ ਜੰਮੂ ਵਾਲੇ ਰਾਜਮਾ ਨੇ ਕਿ ਦੂਜੇ ਚਿਤਰੇ ਨੇ ਜੀ?
ਹਾਂ, ਜੰਮੂ ਵਾਲੇ ਦੇਖ ਲਓ, ਨਹੀਂ ਦੂਜੇ ਹੀ ਆ, ਲਾਲ।
ਚਿਤਰਾ ਹੈ ਨਾ ਜੀ, ਚਿਤਰਾ। ਅੱਛਾ ਜੀ।
ਹਾਂ,
ਕਾਫੀ ਗਾੜੇ ਗਾੜੇ, ਇਹਦਾ ਕੀ ਕਰਨਾ, ਅਰਾਰੋਟ ਪਾਇਆ ਹੋਇਆ ਵਿੱਚ?
ਇਹ ਮੈਂ ਬਣਾਉਂਦਾ ਹੀ ਇਦਾਂ ਦੀ ਆ ਜੀ ਇਹ, ਮੈਂ ਬਣਾਉਂਦਾ ਹੀ ਇਹ ਜੀ।
ਅੱਛਾ ਜੀ। ਤੇ ਇਹ ਚਿੱਟੇ ਛੋਲੇ ਆ ਗਏ ਨਾ ਜੀ।
ਹਾਂ, ਇਹ ਚਿੱਟੇ ਛੋਲੇ ਆ, ਪੂਰੀਆਂ ਨਾਲ, ਪੂਰੀਆਂ ਨਾਲ ਲੈ ਲਵੇ ਕੋਈ, ਚੌਲਾਂ ਨਾਲ ਖਾ ਲਵੇ, ਹਾਂ ਉਹਦੀ ਮਰਜ਼ੀ।
ਇਹ ਪੂੜੀਆਂ ਨਾਲ? ਹੂੰ ਹੂੰ ਉਹਦੀ ਮਰਜ਼ੀ ਹੈ।
ਇਹ ਦਾਲ ਮਾਂਹ ਛੋਲਿਆਂ ਦੀ ਆ।
ਮਾਂਹ ਛੋਲਿਆਂ ਦੀ ਦਾਲ, ਮਾਂਹ ਛੋਲਿਆਂ ਦੀ ਦਾਲ ਵੀ ਐ ਰਿੰਨ ਰਿੰਨ ਬਣਾਈ ਹੋਈ ਵੀ।
ਹਾਂਜੀ, ਤੇ ਇਹ ਸਾਗ ਹੈ ਜੀ,
ਹੂੰ ਇਹ ਬਿਲਕੁਲ ਘਰ ਵਰਗਾ ਸਾਗ ਕਿ ਮਸ਼ੀਨ?
ਘਰ ਵਰਗਾ, ਉਬਾਲ ਕੇ ਨਹੀਂ ਬਣਾਇਆ, ਇਹਨੂੰ ਰਿੰਨ ਕੇ ਬਣਾਇਆ।
ਹਾਂਜੀ। ਹੂੰ ਮਸ਼ੀਨ ਨਾਲ ਤਾਂ ਨਹੀਂ ਘੋਟਿਆ ਹੁੰਦਾ ਆਪਾਂ?
ਨਹੀਂ, ਸੇਮ। ਆ ਮੇਰੇ ਕੋਲ ਰੋਟੀਆਂ ਜੀ, ਇਹ ਮੇਰੀ ਵਾਈਫ ਦੇ ਹੱਥਾਂ ਦੀਆਂ ਬਣੀਆਂ।
ਅੱਛਾ ਜੀ। ਮੱਕੀ ਦੀ ਰੋਟੀ।
ਹਾਂ, ਮੱਕੀ ਦੀ ਰੋਟੀ ਉਹਨਾਂ ਨੇ ਬਣਾਉਣੀ ਆ, ਬਾਕੀ ਮੈਂ ਸਾਰਾ ਕੁਝ ਬਣਾਉਣਾ।
ਅੱਛਾ ਜੀ।
ਹਾਂਜੀ, ਤੇ ਚਾਹ ਵੀ ਹੁੰਦੀ ਆ।
ਤੇ
ਚੌਲ ਆਪਣੇ ਕੋਲ ਇੰਡੀਆ ਗੇਟ ਚੌਲ ਹੁੰਦੇ ਆ,
ਹੂੰ ਆਹੋ, ਵਧੀਆ ਕੱਲਾ ਕੱਲਾ ਦਾਣਾ ਚੌਲਾਂ ਦਾ।
ਇਹ ਚੌਲ ਹੁੰਦੇ ਆ ਜੀ ਆਪਣੇ। ਘਰ ਦਾ ਆਟਾ ਹੈ ਜੀ ਆਪਣੇ ਕੋਲ, ਮੈਦਾ ਯੂਜ਼ ਨਹੀਂ ਕਰੀਦਾ, ਆਟਾ ਮੈਦਾ ਨਹੀਂ ਹੈਗਾ।
ਹਾਂਜੀ। ਸਿਰਫ ਸਿਰਫ ਆਟਾ। ਹੂੰ
ਵੱਡੀ ਗੱਲ ਇਹ ਹੈ ਜੀ ਸਾਡੇ ਕੋਲ।
ਤੇ ਕਿੰਨੇ ਕੁ ਵਜੇ ਉੱਠ?
ਤੇ ਸੇਮ ਘਰ ਦਾ ਟੇਸਟ ਆ, ਕੋਈ ਬਾਹਰਲਾ ਇਹਦੇ ਚ ਕੈਮੀਕਲ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ ਇਹਦੇ ਚ।
ਹੂੰ ਹੂੰ ਕਿਆ ਬਾਤ ਹੈ ਜੀ। ਤੇ ਮੈਂ ਕਿਹਾ ਕਿੰਨੇ ਕੁ ਵਜੇ ਉੱਠ ਜਾਂਦੇ ਹੋ ਸਵੇਰੇ ਸਾਰੀ ਤਿਆਰੀ ਕਰਨ ਵਾਸਤੇ?
ਹਾਂਜੀ, ਸਵੇਰੇ ਕੁਛ ਰਾਤ ਨੂੰ ਤਿਆਰੀ ਕਰ ਲਈਦੀ ਆ, ਬਾਕੀ ਰਹਿੰਦੀ ਖੁੰਦੀ ਫਿਰ ਸਵੇਰੇ ਤਿਆਰੀ ਕਰ ਲਈਦੀ।
ਤੇ ਦ- ਸਮਾਨ ਰੋਜ਼ ਤਾਜ਼ਾ ਹੀ ਹੁੰਦਾ?
ਹਾਂਜੀ, ਤਾਜ਼ਾ, ਖਰਾਬ ਨਹੀਂ ਸਮਾਨ ਹੋਊਗਾ।
ਤਾਜ਼ਾ ਸਮਾਨ। ਹੂੰ ਤੇ ਇਹਦਾ ਰੇਟ ਵਗੈਰਾ ਕਿੰਨ?
ਬਾਕੀ ਦੇਸੀ ਘਿਓ ਆ ਜੀ ਮੇਰੇ ਕੋਲ,
ਅੱਛਾ ਜੀ।
ਇਹ ਵੀ ਵੱਡੀ ਗੱਲ ਹੈ, ਦੇਸੀ ਘਿਓ ਮੇਰੇ ਕੋਲ, ਦੇਸੀ ਘਿਓ।
ਸਿਰਫ ਦੇਸੀ ਘਿਓ। ਤੇ ਪੂੜੀਆਂ ਵਗੈਰਾ ਕੀ ਚੀਜ਼?
ਜਿਹੜੇ ਪੂਰੀਆਂ ਜਿਹੜੀਆਂ ਉਹ ਰਿਫਾਈਨਡ ਤੇ ਦੇਸੀ ਘਿਓ ਦੋਨਾਂ 'ਚ, ਤੇ ਬਾਕੀ ਸਾਗ 'ਚ ਵੀ ਦੇਸੀ ਘਿਓ ਪਾਉਣਾ, ਰੋਟੀ ਨੂੰ ਵੀ ਦੇਸੀ ਘਿਓ ਲਾਉਣਾ, ਪਰੌਂਠਾ ਵੀ ਦੇਸੀ ਘਿਓ ਦਾ।
ਹੂੰ ਅੱਛਾ ਜੀ।
ਦਹੀਂ ਆ, ਦਾਲ ਲੈ ਲਓ, ਰਾਜਮਾਂਹ ਲੈ ਲਓ, ਚਿੱਟੇ ਛੋਲੇ ਲੈ ਲਓ, ਇਹਦਾ ਰੇਟ ਚਾਲੀ ਰੁਪਈਏ ਆ।
ਹੂੰ ਹੂੰ ਅੱਛਾ ਜੀ।
ਸਾਗ ਘਿਓ ਪਾ ਕੇ ਦੋ ਮੱਕੀ ਦੀਆਂ ਰੋਟੀਆਂ, ਉਹ ਸੌ ਰੁਪਈਏ ਆ।
ਹੂੰ ਠੀਕ ਹੈ ਜੀ।
ਚੌਲ ਰਾਜਮਾਂਹ, ਕੜੀ ਰਾਜਮਾਂਹ, ਕੜੀ ਚੌਲ, ਉਹ ਸੱਤਰ ਰੁਪਏ ਦੀ ਪਲੇਟ ਆ, ਅੱਧੀ ਚਾਲੀ ਰੁਪਏ ਦੀ ਹੈ।
ਹੂੰ ਅੱਧੀ ਚਾਲੀਆਂ ਦੀ ਹੈ। ਤੇ
ਹਾਂਜੀ, ਇੱਕ ਪਰੌਂਠਾ ਜਿਹੜਾ ਚਾਲੀ ਰੁਪਏ ਦਾ, ਦਹੀਂ ਲੈ ਲਓ, ਦਾਲ ਲੈ ਲਓ, ਰਾਜਮਾਂਹ, ਚਿੱਟੇ ਛੋਲੇ, ਕੁਝ ਵੀ ਉਹਦੇ ਨਾਲ ਲੈ ਸਕਦੇ ਆ।
ਕੁਝ ਵੀ ਲੈ ਸਕਦੇ ਹਾਂ ਇਹਦੇ ਵਿੱਚ? ਅੱਛਾ ਜੀ।
ਦੇਸੀ ਘਿਓ ਦਾ ਪਰੌਂਠਾ ਆਲੂ ਵਾਲਾ।
ਅੱਛਾ। ਤੇ ਦੁਬਈ ਜਾ ਕੇ ਆਏ ਹੋ ਹਨਾ, ਤੇ ਹੁਣ ਨਹੀਂ ਦੁਬਾਰਾ ਜਾਣ ਦਾ ਮਨ ਹੈ?
ਬਿਲਕੁਲ ਜੀ। ਨਹੀਂ, ਹੁਣ ਨਹੀਂ ਜਾਣਾ ਜੀ, ਆਪਣੇ ਘਰੇ ਹੀ ਰਹਿਣਾ ਜੀ ਬਸ।
ਕੀ ਕਾਰਨ? ਘਰੇ ਹੀ ਰਹਿਣਾ।
ਕੋਈ ਲਾਲਚ ਨਹੀਂ, ਕੋਈ ਦੂਜਾ ਨਹੀਂ ਹੈਗਾ, ਇਹ ਸਿਰਫ ਸਰੀਰ ਨੂੰ ਚੱਲਦਾ ਰੱਖਣ ਲਈ ਕੰਮ ਸ਼ੁਰੂ ਕੀਤਾ ਹੈ।
ਹੂੰ ਅੱਛਾ ਜੀ।
ਕੋਈ ਲਾਲਸਾ ਨਹੀਂ ਹੈਗੀ,
ਹੂੰ
ਕੋਈ ਦੂਜਾ ਨਹੀਂ ਹੈਗਾ।
ਤੇ ਪਰਿਵਾਰ ਵਿੱਚ?
ਪਰਿਵਾਰ ਦੇ ਵਿੱਚ ਜੀ ਮੇਰੇ ਕੋਲ ਇੱਕ ਲੜਕਾ ਆ, ਇੱਕ ਲੜਕੀ ਸੀ।
ਹਾਂਜੀ। ਅੱਛਾ ਜੀ।
ਲੜਕੀ ਦੇ ਕੇ ਲੜਕਾ ਲੈ ਲਿਆ, ਲੜਕੀ ਵਿਆਹ ਕਰਕੇ ਜਵਾਈ ਲੈ ਆਂਦਾ, ਉਹ ਵੀ ਲੜਕਾ ਹੀ ਆ, ਤੇ ਲੜਕਾ ਵਿਆਹ ਕੇ ਲੜਕੀ ਲੈ ਆਂਦੀ।
ਕਿੱਦਾਂ ਮਤਲਬ? ਅੱਛਾ ਜੀ। ਅੱਛਾ ਅੱਛਾ। ਠੀਕ ਹੈ।
ਕੋਈ ਉਹਦੇ
ਯਾਨੀ ਕਿ ਕਬੀਲ ਦੇ ਕਬੀਲਦਾਰੀਆਂ ਨਜਿੱਠੀ ਬੈਠੇ ਹੋ।
ਬਿਲਕੁਲ ਫ੍ਰੀ ਫ੍ਰੀ ਆ ਜੀ।
ਹਾਂ।
ਹਰੇਕ ਚੀਜ਼ ਮਹਾਰਾਜ ਨੇ ਦਿੱਤੀ ਆ, ਕਿਸੇ ਕਿਸਮ ਦੀ ਮੰਗ ਨਹੀਂ ਹੈਗੀ ਵੀ ਆਹ ਹੋਵੇ ਮੇਰੇ ਕੋਲ, ਆਹ ਹੋਵੇ, ਉਹ ਨਹੀਂ।
ਹੂੰ। ਅੱਛਾ ਜੀ। ਹੂੰ ਹੂੰ। ਇਹ ਸ਼ੌਂਕ ਆ ਵੀ।
ਸ਼ੌਂਕ ਹੈ ਜੀ ਸਰੀਰ ਨੂੰ ਆਪਣਾ ਚੱਲਦਾ ਰੱਖਣ ਲਈ। ਜੇ ਕੰਮ ਕਰਾਂਗੇ ਤਾਂ ਵਧੀਆ ਤੁਰੇ ਫਿਰਾਂਗੇ।
ਹੂੰ। ਇਹ- ਇਹ- ਤੇ ਤੁਹਾਡਾ ਮੀਨਸ ਮੁੰਡਾ ਮਨਾ ਨਹੀਂ ਕਰਦਾ ਵੀ ਬਾਪੂ ਜੀ ਨਹੀਂ, ਕਿ ਵੈਸੇ ਹੀ?
ਨਹੀਂ, ਮੁੰਡੇ ਨੇ ਪਹਿਲਾਂ ਮੈਂ ਉੱਥੇ ਘਰ ਦੇ ਮੂਹਰੇ ਕਰਦਾ ਸੀ, ਕਰਨਾ ਚਾਹੁੰਦਾ ਸੀ, ਨਹੀਂ ਕਰਨ ਦਿੱਤਾ ਉਹਨੇ।
ਹੂੰ।
ਫਿਰ ਇਹ ਮੁੰਡੇ ਦੀ ਸਲਾਹ ਨਾਲ ਹੀ, ਇਹ ਘਰਦਿਆਂ ਦੀ ਸਲਾਹ ਨਾਲ ਹੀ ਆ।
ਅੱਛਾ।
ਕੋਈ ਲਾਲਚ ਨਹੀਂ ਹੈਗਾ ਇਦਾਂ ਦਾ ਵੀ ਮੈਂ,
ਮੀਨਸ ਕੰਮ ਵੱਲੋਂ ਨਹੀਂ, ਵੈਸੇ ਉਹ ਸ਼ੌਂਕ ਆ ਵੀ ਹਨਾ।
ਉਹ ਸ਼ੌਂਕ ਆ ਬਸ।
ਮੈਂ ਦੇਖਦਾ ਤਾਂ ਸਿਲੰਡਰ ਵੀ ਵਿੱਚ ਰੱਖਿਆ ਹੋਇਆ, ਉਹ ਪਾਣੀ ਵਾਲਾ ਵੀ।
ਪਾਣੀ ਵੀ ਆ, ਸਿਲੰਡਰ ਕੜਾਹੀ ਆ, ਪਾਣੀ ਇਹਦੇ ਚ ਪੀਣ ਵਾਲਾ ਆ।
ਹਾਂ। ਅੱਛਾ ਜੀ। ਇਹ ਕਿੰਨਾ ਕੁ ਟਾਈਮ ਲੱਗ ਗਿਆ ਸੀ ਇਹਨੂੰ ਬਣਾਉਣ ਵਾਸਤੇ, ਕਿੰਨੇ ਦੀ ਬਣ ਗਈ ਕਾਰਟ ਸਰ?
ਹਾਂ, ਅਸੀਂ ਮਹੀਨੇ ਦੇ ਵਿੱਚ ਇਹ ਤਿਆਰ ਕਰ ਲਈ ਸੀ ਕਾਰ।
ਹੂੰ। ਅੱਛਾ ਜੀ।
ਉਹ ਸਾਹਮਣੇ ਮੁੰਡਾ ਬਿਲਡਰ ਆ, ਘਰ ਦੇ ਸਾਹਮਣੇ, ਆਪ ਹੀ ਹੱਥੀਂ ਤਿਆਰ ਕਰਾਈ ਆ, ਕੀਤੀ ਵੀ ਆ, ਕਰਾਈ ਵੀ ਆ ਆਪੇ।
ਅੱਛਾ ਜੀ। ਅੱਛਾ, ਆ ਹੱਥੀਂ ਤਿਆਰ ਕਰਾਈ। ਠੀਕ ਹੈ, ਠੀਕ ਹੈ। ਤੇ ਸਾਡੇ ਵਿਊਅਰਸ ਨੂੰ ਦੱਸ ਦਿਓ ਤੁਸੀਂ ਖੜੇ ਕਿੱਥੇ ਹੋ, ਜੇਕਰ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਘਰ ਦਾ ਜਿਹੜਾ ਖਾਣਾ ਬਣਿਆ ਹੋਇਆ ਖਾਣਾ ਹੋਵੇ ਕਿਸੇ ਨੇ।
ਮੈਂ ਮੇਰਾ ਨੰਬਰ ਮੂਹਰੇ ਲਿਖਿਆ ਹੈ ਜੀ ਗੱਡੀ ਦੇ,
ਹਾਂਜੀ। ਠੀਕ ਹੈ ਜੀ।
ਇੱਥੇ ਫਗਵਾੜੇ ਦੇ ਵਿੱਚ ਅਸੀਂ ਪਹੁੰਚ ਵੀ ਦੇ ਦਾਂਗੇ।
ਹੂੰ।
ਤੇ ਅਸੀਂ ਇਸ ਵੇਲੇ ਦਸਾਂਝਾਂ ਵਾਲੇ ਰੋਡ ਤੇ, ਜਿਹੜਾ ਦਸਾਂਝਾਂ ਵਾਲਾ ਗੇਟ ਆ ਫਗਵਾੜੇ ਜੀਟੀ ਰੋਡ ਕੋਲ, ਉੱਥੇ ਖੜੇ ਆ।
ਹਾਂਜੀ।
ਸਵੇਰ ਨੂੰ ਟਾਈਮਿੰਗ ਹੈਗਾ ਅੱਠ ਵਜੇ ਤੋਂ ਸ਼ਾਮ ਸਾਢੇ ਪੰਜ ਛੇ ਵਜੇ ਤੱਕ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ।
ਤੇ ਸਮਾਨ ਵੀ ਅਸੀਂ ਦੇਖਿਆ ਕਾਫੀ ਵਧੀਆ, ਸਫਾਈ ਵੀ ਬਿਲਕੁਲ ਰੱਖੀ ਹੋਈ।
ਸਮਾਨ ਆਪਣੀ ਤੁਹਾਡੇ ਸਾਹਮਣੇ ਆ ਸਫਾਈ।
ਹੂੰ, ਸਫਾਈ ਕਹਿੰਦੇ ਜਦੋਂ ਸਫਾਈ ਹੁੰਦੀ ਹੈ ਨਾ ਫੇਰ ਹੀ ਗਾਹਕ ਤੁਰਿਆ ਆਉਂਦਾ ਵੀ ਇੱਧਰ ਨੂੰ।
ਹਾਂ, ਬਾਕੀ ਮੇਰੇ ਕੋਲ ਘਰ ਦਾ ਟੇਸਟ ਹੈ ਜੀ ਇਹ,
ਹਾਂਜੀ। ਸਾਰਾ ਕਰਦਾ।
ਕੋਈ ਕੋਈ ਦੂਜਾ ਨਹੀਂ
ਹੂੰ।
ਤੇ ਰੇਹੜੀਆਂ ਆ ਜਾਂ ਦੁਕਾਨਾਂ ਹੋਟਲ ਆ, ਉਹ ਚੀਜ਼ ਨਹੀਂ ਹੈਗੀ ਆਪਣੇ।
ਰੇਹੜੀਆਂ ਵਾਲਾ, ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਮਿਣਤੀ ਗਿਣਤੀ ਨਹੀਂ ਤੇ ਇੰਨੀ ਚੀਜ਼ ਇੰਨੇ ਦੀ ਦੇਣੀ ਆ, ਵੱਧ ਖਾਣੀ ਹੈ ਕਿਸੇ ਨੇ ਵੱਧ ਵੀ ਖਾ ਲਵੇ, ਉਹ ਵੀ ਹੈ।
ਹੂੰ। ਪੰਜਾਬੀਆਂ ਵਾਲਾ ਹਿਸਾਬ ਖੁੱਲੇ ਦਿਲ ਵਾਲਾ ਉਹ ਰੱਖਿਆ ਹੀ ਹੋਇਆ ਹਨਾ।
ਖੁੱਲਾ ਖੁੱਲਾ ਹੀ ਕੰਮ ਹੈ ਜੀ। ਹਾਂਜੀ,
ਤਾਂ ਇਹ ਸਨ ਆਪਣੇ ਨਾਲ ਬਾਈ ਜੀ, ਤੇ ਕਾਫੀ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਤੇ ਇਹਨਾਂ ਦਾ ਤੁਸੀਂ ਤੁਹਾਨੂੰ ਦੱਸਿਆ ਹੀ ਹੈ ਕਿ ਪਹਿਲਾਂ ਸਰਵਿਸ ਵੀ ਕੀਤੀ ਹੈ ਪੰਜ- ਪੰਜਾਬ ਪੁਲਿਸ ਦੇ ਵਿੱਚ, ਫਿਰ ਬਾਹਰ ਵੀ ਗਏ, ਪਰ ਫਿਰ ਵਾਪਸ ਆ ਕੇ ਇਸੇ ਕੰਮ ਨੂੰ ਚੁਣਿਆ, ਕਿਉਂਕਿ ਐਂਟਰਪ੍ਰੈਨਿਓਰਸ਼ਿਪ ਕਹਿ ਲਓ ਜਾਂ ਇੱਕ ਸੈਲਫ ਵਰਕ ਕਹਿ ਲਓ, ਕਾਫੀ ਬੰਦੇ ਨੂੰ ਮਾਈਂਡ ਸੈਟੀਸਫਾਈ ਸੈਟੀਸਫੈਕਸ਼ਨ ਜਿਹੜੀ ਮਿਲਦੀ ਹੈ। ਤਾਂ ਇੱਦਾਂ ਦੀ ਹੋਰ ਅਪਡੇਟ ਸਾਨੂੰ ਦਿੰਦੇ ਰਵਾਂਗੇ। ਤਾਂ ਲੋਕੇਸ਼ਨ ਤੁਹਾਨੂੰ ਭਾਜੀ ਨੇ ਦੱਸ ਹੀ ਦਿੱਤੀ ਹੋਈ ਹੈ ਤੇ ਨੰਬਰ ਵੀ ਤੁਹਾਨੂੰ ਗੱਡੀ ਦੇ ਮੂਹਰੇ ਜਿਹੜਾ ਲੱਗਿਆ ਤੁਹਾਨੂੰ ਸਕਰੀਨ ਥੱਲੇ ਵੀ ਆ ਜਾਊਗਾ।
ਨੰਬਰ ਦੇ ਦਿਓ, ਨੰਬਰ ਮੂਹਰੇ।
ਤੇ ਇੱਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.